ਵਾਹਿਗੁਰੂ ਬੋਲ ਪਿਆਰੀ ਸੰਗਤੇ, ਵਾਹਿਗੁਰੂ ਬੋਲ, ਵਾਹਿਗੁਰੂ ਬੋਲ ਪਿਆਰੀ ਸੰਗਤੇ, ਵਾਹਿਗੁਰੂ ਬੋਲ। ਕਦੇ ਵੀ ਨਾ ਡੋਲ ਪਿਆਰੀ ਸੰਗਤੇ, ਕਦੇ ਵੀ ਨਾ ਡੋਲ, ਕਦੇ ਵੀ ਨਾ ਡੋਲ ਪਿਆਰੀ ਸੰਗਤੇ, ਵਾਹਿਗੁਰੂ ਬੋਲ। ਵਾਹਿਗੁਰੂ ਵਾਹਿਗੁਰੂ ਬੋਲੀਏ, ਵਾਹਿਗੁਰੂ ਵਾਹਿਗੁਰੂ ਬੋਲੀਏ, ਕਦੇ ਵੀ ਨਾ ਡੋਲੀਏ, ਕਦੇ ਵੀ ਨਾ ਡੋਲੀਏ। ਵਾਹਿਗੁਰੂ ਬੋਲ ਪਿਆਰੀ ਸੰਗਤੇ, ਵਾਹਿਗੁਰੂ ਬੋਲ, ਵਾਹਿਗੁਰੂ ਬੋਲ ਪਿਆਰੀ ਸੰਗਤੇ, ਵਾਹਿਗੁਰੂ ਬੋਲ। ਕਦੇ ਵੀ ਨਾ ਡੋਲ ਪਿਆਰੀ ਸੰਗਤੇ, ਕਦੇ ਵੀ ਨਾ ਡੋਲ, ਕਦੇ ਵੀ ਨਾ ਡੋਲ ਪਿਆਰੀ ਸੰਗਤੇ, ਕਦੇ ਵੀ ਨਾ ਡੋਲ। ਵਾਹਿਗੁਰੂ ਵਾਹਿਗੁਰੂ ਕਹੀਏ, ਵਾਹਿਗੁਰੂ ਵਾਹਿਗੁਰੂ ਕਹੀਏ, ਲੱਗਦੇ ਨਹੀਂ ਰੁਪਈਏ, ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਬੋਲ ਪਿਆਰੀ ਸੰਗਤੇ, ਵਾਹਿਗੁਰੂ ਬੋਲ, ਵਾਹਿਗੁਰੂ ਬੋਲ ਪਿਆਰੀ ਸੰਗਤੇ, ਵਾਹਿਗੁਰੂ ਬੋਲ। ਕਦੇ ਵੀ ਨਾ ਡੋਲ ਪਿਆਰੀ ਸੰਗਤੇ, ਕਦੇ ਵੀ ਨਾ ਡੋਲ, ਕਦੇ ਵੀ ਨਾ ਡੋਲ ਪਿਆਰੀ ਸੰਗਤੇ, ਕਦੇ ਵੀ ਨਾ ਡੋਲ। ਵਾਹਿਗੁਰੂ ਵਾਹਿਗੁਰੂ ਜਪੀਏ, ਵਾਹਿਗੁਰੂ ਵਾਹਿਗੁਰੂ ਜਪੀਏ, ਕਦੇ ਵੀ ਨਾ ਥੱਕੀਏ, ਕਦੇ ਵੀ ਨਾ ਥੱਕੀਏ। ਵਾਹਿਗੁਰੂ ਬੋਲ ਪਿਆਰੀ ਸੰਗਤੇ, ਵਾਹਿਗੁਰੂ ਬੋਲ, ਕਦੇ ਵੀ ਨਾ ਡੋਲ ਪਿਆਰੀ ਸੰਗਤੇ, ਕਦੇ ਵੀ ਨਾ ਡੋਲ। ਵਾਹਿਗੁਰੂ ਵਾਹਿਗੁਰੂ ਬੋਲ ਪਿਆਰੀ ਸੰਗਤੇ, ਵਾਹਿਗੁਰੂ ਬੋਲ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ।